29 ਮਈ 2022, ਦੁਨੀਆ ਦੇ ਵਿੱਚ ਰਹਿੰਦੇ ਪੰਜਾਬੀ ਸ਼ਾਇਦ ਹੀ ਇਹ ਦਿਨ ਨੂੰ ਭੁੱਲ ਸਕਣ, ਕਿਉਂਕਿ ਅੱਜ ਦੇ ਦਿਨ 29 ਮਈ 2022 ਨੂੰ ਪੰਜਾਬੀ ਦੇ ਪ੍ਰਸਿੱਧ ਗਾਇਕ, ਨੌਜਵਾਨ ਗਾਇਕ ਤੇ ਪੰਜਾਬ ਦੇ ਵਿੱਚ ਸਿਆਸਤ ਦੇ ਵਿੱਚ ਉੱਭਰ ਕੇ ਆ ਰਹੇ ਨੌਜਵਾਨ ਸਿੱਧੂ ਮੂਸੇਵਾਲਾ, ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦਾ ਕਤਲ 29 ਮਈ 2022 ਨੂੰ ਉਹਦੇ ਨੇੜਲੇ ਪਿੰਡ ਜਵਾਹਰਕੇ ਦੇ ਵਿੱਚ ਹੋਇਆ। ਉਹ ਦਿਨ ਪੰਜਾਬ ਦੇ ਸਿੱਧੂ ਮੂਸੇਵਾਲੇ ਦੇ ਚਾਹੁਣ ਵਾਲਿਆਂ ਦੇ ਉੱਪਰ ਪਹਾੜ ਬਣ ਕੇ ਟੁੱਟਿਆ। ਉਸ ਤੋਂ ਬਾਅਦ ਲਗਾਤਾਰ ਉਹਨਾਂ ਦਾ ਪਰਿਵਾਰ ਇਨਸਾਫ ਦੀ ਮੰਗ ਕਰਦਾ ਆ ਰਿਹਾ, ਲਗਾਤਾਰ ਜਿਨ੍ਹਾਂ ਨੇ ਇਹ ਕਤਲ ਕੀਤਾ ਉਹਨਾਂ ਨੂੰ ਸਜ਼ਾਵਾਂ ਦੇਣ ਦੀ ਗੱਲ ਕਰਦਾ ਆ ਰਿਹਾ। ਵੱਡੇ ਪੱਧਰ ਤੇ ਇਸ ਮਸਲੇ ਦੇ ਉੱਪਰ ਸਿਆਸਤ ਵੀ ਹੋਈ, ਪਰ ਇਹ ਕੇਸ, ਇਹ ਜਾਂਚ ਕਿੱਥੇ ਖੜ੍ਹੀ ਆ, ਇਹਦੇ ਉੱਪਰ ਵੀ ਗੱਲ ਕਰਾਂਗੇ। ਅੱਜ ਸਿੱਧੂ ਮੂਸੇਵਾਲੇ ਦੀ ਤੀਸਰੀ ਵਰਸ਼ੀ ਹੈ। ਅੱਜ ਉਹਨਾਂ ਦੀ ਤੀਸਰੀ ਵਰਸ਼ੀ ਉਹਨਾਂ ਦੇ ਪਿੰਡ ਮੂਸਾ ਵਿਖੇ ਮਨਾਈ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਉਹਨੂੰ ਚਾਹੁਣ ਵਾਲੇ, ਉਹਨੂੰ ਪਿਆਰ ਕਰਨ ਵਾਲੇ, ਉਹਦੇ ਗੀਤਾਂ ਨੂੰ ਚਾਹੁਣ ਵਾਲੇ ਉੱਥੇ ਵੱਡੀ ਗਿਣਤੀ ਦੇ ਵਿੱਚ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਨਤਮਸਤਕ ਹੋ ਰਹੇ ਨੇ, ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰ ਰਹੇ ਨੇ, ਉਹਨਾਂ ਨੂੰ ਯਾਦ ਕਰਕੇ ਆਪੋ ਆਪਣੇ ਜਿਹੜੇ ਭਾਵ ਨੇ ਉਹ ਵਿਅਕਤ ਕਰ ਰਹੇ ਨੇ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਕੁਝ ਰਾਜਨੀਤਿਕ ਹਸਤੀਆਂ, ਜਦੋਂ ਸਿੱਧੂ ਮੂਸੇਵਾਲਾ ਜਿਉਂਦਾ ਸੀ, ਜਿਹੜੀਆਂ ਰਾਜਨੀਤਿਕ ਹਸਤੀਆਂ ਉਹਦੇ ਆਲੇ ਦੁਆਲੇ ਘੁੰਮਦੀਆਂ ਸੀ, ਜਿਹੜੇ ਰਾਜਨੀਤਿਕ ਲੋਕ ਇਹ ਚਾਹੁੰਦੇ ਸੀ ਕਿ ਸਿੱਧੂ ਮੂਸੇਵਾਲਾ ਸਾਡੇ ਖੇਮੇ 'ਚ ਆ ਜੇ ਜਾਂ ਸਾਡੇ ਖੇਮੇ 'ਚ ਆ ਜੇ ਜਾਂ ਸਾਡੇ ਨਾਲ ਚੱਲੇ, ਸਾਡੀ ਪਾਰਟੀ ਜੁਆਇਨ ਕਰ ਲੇ, ਅੱਜ ਉਹ ਹਸਤੀਆਂ, ਉਹ ਚਿਹਰੇ ਅੱਜ ਉਸ ਦੀ ਤੀਸਰੀ ਬਰਸ਼ੀ ਤੇ ਕਿਤੇ ਨਾ ਕਿਤੇ ਗੈਰ ਹਾਜ਼ਰ ਨਜ਼ਰ ਆ ਰਹੇ ਨੇ। ਹਾਲਾਂਕਿ ਪਰਿਵਾਰਕ ਮੈਂਬਰਾਂ ਨੇ ਇਹ ਕਿਹਾ ਕਿ ਅਸੀਂ ਕਿਸੇ ਨੂੰ ਆਉਣ ਦਾ ਸੱਦਾ ਨਹੀਂ ਦਿੱਤਾ, ਜੋ ਆਪਣੇ ਆਪ ਆ ਰਹੇ ਨੇ ਸਭ ਦਾ ਸਵਾਗਤ ਹੈ, ਸਭ ਨੂੰ ਜੀ ਆਇਆਂ ਹੈ, ਪਰ ਅਸੀਂ ਕਿਸੇ ਨੂੰ ਪਰਸਨਲੀ ਸੱਦਾ ਨਹੀਂ ਦਿੱਤਾ ਕਿਉਂਕਿ ਲੁਧਿਆਣੇ ਦੀ ਇੱਕ ਜਿਮਨੀ ਚੋਣ ਹੈ, ਜਿਮਨੀ ਚੋਣ ਦੇ ਵਿੱਚ ਉਲਝੇ ਹੋਣ ਕਰਕੇ ਉਹ ਉਧਰ ਵਿਅਸਤ ਨੇ। ਪਰ ਆਪਣੇ ਆਪ ਵੀ ਇੱਕ ਫਰਜ਼ ਬਣਦਾ, ਜੋ ਇੱਕ ਵੱਡੇ ਲੀਡਰ ਕਹਿੰਦੇ ਸੀ ਕਿ ਸਿੱਧੂ ਮੂਸੇਵਾਲਾ ਸਾਡਾ ਛੋਟਾ ਭਰਾ, ਸਾਡਾ ਪੁੱਤ ਹੈ, ਅੱਜ ਉਹ ਕਿਤੇ ਨਾ ਕਿਤੇ ਗੈਰ ਹਾਜ਼ਰ ਨਜ਼ਰ ਆਏ। ਵੱਡੀ ਗਿਣਤੀ ਦੇ ਵਿੱਚ ਚਾਹੁਣ ਵਾਲਿਆਂ ਨੇ ਹਾਜ਼ਰੀ ਲਾਈ ਆ ਤੇ ਇਸ ਜਿਹੜੀ ਬਰਸ਼ੀ ਆ, ਬਰਸ਼ੀ ਸਮਾਗਮ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਦੀ ਮਾਤਾ ਨੇ ਭਾਵੁਕ ਹੁੰਦਿਆਂ ਇੱਕ ਸੋਸ਼ਲ ਮੀਡੀਆ ਤੇ ਆਪਣੀ ਪੋਸਟ ਵੀ ਸਾਂਝੀ ਕੀਤੀ ਆ। ਕੀ ਲਿਖਦੇ ਨੇ ਉਹਦੇ ਵਿੱਚ? ਉਹਨਾਂ ਕਿਹਾ ਕਿ ਅੱਜ ਤੇਰੀ ਤਸਵੀਰ ਨਾਲ ਗੱਲਾਂ ਕਰਦਿਆਂ ਤੇ ਇਨਸਾਫ ਦੀ ਉਡੀਕ ਕਰਦਿਆਂ 3 ਸਾਲ ਬੀਤ ਗਏ, ਪਰ ਅਸੀਂ ਕਦੇ ਡੋਲਾਂਗੇ ਨਹੀਂ, ਸਗੋਂ ਆਪਣੇ ਹੱਕ ਲਈ ਆਪਣੀ ਆਵਾਜ਼ ਉਠਾਉਂਦੇ ਰਵਾਂਗੇ। ਇਹ ਸ਼ਬਦ ਲਿਖੇ ਨੇ ਸਿੱਧੂ ਮੂਸੇਵਾਲੇ ਦੀ ਮਾਤਾ ਚਰਨ ਕੌਰ ਨੇ। ਇੱਥੇ ਗੱਲ ਕਰੀਏ ਤਾਂ ਸਿੱਧੂ ਮੂਸੇਵਾਲੇ ਦੇ ਤਾਇਆ ਜੀ ਚਮਕੌਰ ਸਿੰਘ ਨੇ ਜੋ ਪਿਛਲੇ ਦਿਨੀ ਉਹਨਾਂ ਦੇ ਪਿਤਾ ਬਾਪੂ ਬਲਕੌਰ ਸਿੰਘ ਵੱਲੋਂ ਚੋਣ ਲੜਨ ਦਾ ਐਲਾਨ ਕੀਤਾ ਗਿਆ, ਉਹਦੇ ਬਾਰੇ ਗੱਲ ਸਾਂਝੀ ਕਰਦਿਆਂ ਕਿਹਾ, ਮੀਡੀਆ ਦੇ ਸਨਮੁਖ ਹੋ ਕੇ ਉਹਨਾਂ ਨੇ ਕਿਹਾ ਕਿ ਸਾਨੂੰ ਚੋਣਾਂ ਲੜਨ ਦਾ ਕੋਈ ਸ਼ੌਂਕ ਨਹੀਂ, ਅਸੀਂ ਇਸ ਸਿਸਟਮ 'ਚ ਨਹੀਂ ਆਉਣਾ ਚਾਹੁੰਦੇ ਸੀ, ਸਾਨੂੰ ਬਿਲਕੁਲ ਸ਼ੌਂਕ ਨਹੀਂ ਕਿ ਅਸੀਂ ਚੋਣ ਲੜੀਏ ਜਾਂ ਕਿਸੇ ਤਰ੍ਹਾਂ ਦਾ ਰਾਜਨੀਤੀ ਦੇ ਵਿੱਚ ਆਈਏ। ਅਸੀਂ ਆਪਣੇ ਆਪ ਦੇ ਵਿੱਚ ਇੱਕ ਵੱਡਾ ਨਾਮ ਰੱਖਦੇ ਹਾਂ, ਸਾਡੇ ਪੁੱਤ ਨੇ ਸਾਨੂੰ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਕਰਤਾ, ਪਰ ਸਾਡੀਆਂ ਫਾਈਲਾਂ ਪਿਛਲੇ 3 ਸਾਲਾਂ ਤੋਂ ਡੀਸੀ ਦਫ਼ਤਰ ਦੇ ਵਿੱਚ ਦੱਬੀਆਂ ਪਈਆਂ ਨੇ, ਐਸਐਸਪੀ ਦਫ਼ਤਰ ਦੇ ਵਿੱਚ ਦੱਬੀਆਂ ਪਈਆਂ ਨੇ, ਉਹ ਫਾਈਲਾਂ ਉੱਥੋਂ ਅੱਗੇ ਨਹੀਂ ਜਾ ਰਹੀਆਂ। ਸਾਨੂੰ ਇਨਸਾਫ ਦੀ ਕਿਤੋਂ ਵੀ ਉਮੀਦ ਨਹੀਂ ਹੈ, ਸਾਨੂੰ ਕਿਤੋਂ ਵੀ ਕੋਈ ਇਸ ਤਰ੍ਹਾਂ ਦੀ ਇਨਸਾਫ ਦੀ ਚਿਣਗ ਨਜ਼ਰ ਨਹੀਂ ਆਉਂਦੀ ਕਿ ਸਾਡੇ ਪੁੱਤ ਦੇ ਕਾਤਲਾਂ ਨੂੰ, ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਵੀ ਜਸ਼ਨ ਮਨਾ ਰਹੇ ਨੇ, ਉਹਨਾਂ ਨੂੰ ਕੋਈ ਸਜ਼ਾ ਮਿਲੇਗੀ। ਤਾਂ ਇਹ ਚਮਕੌਰ ਸਿੰਘ ਉਹਨਾਂ ਦੇ ਸਿੱਧੂ ਮੂਸੇਵਾਲੇ ਦੇ ਤਾਇਆ ਜੀ ਦੇ ਬਿਆਨ ਨੇ। ਉਹਨਾਂ ਨੇ ਕਿਹਾ ਕਿ ਅਸੀਂ ਅੱਜ ਜੋ ਵੀ ਹਾਂ ਸ਼ੁਭਦੀਪ ਸਿੰਘ ਸਿੱਧੂ ਦੇ ਬਦੌਲਤ ਹਾਂ, ਉਹਨੇ ਸਾਨੂੰ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਕਰਕੇ ਰੱਖਤਾ। ਉਹ ਜਿੱਥੇ ਵੀ ਹੈ ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਤੇ ਖਾਸ ਕਰਕੇ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਛੋਟੇ ਸਿੱਧੂ ਦੇ ਵਿੱਚੋਂ ਸਿੱਧੂ ਮੂਸੇਵਾਲੇ ਦੀ ਝਲਕ ਵੇਖਦੇ ਹਾਂ। ਉਹਨਾਂ ਨੇ ਅੱਗੇ ਜਾ ਕੇ ਗਾਇਕ ਬਣਨਾ ਜਾਂ ਕਿਹੜੇ ਖੇਤਰ 'ਚ ਜਾਣਾ ਇਹ ਪਰਮਾਤਮਾ ਜਾਣਦਾ, ਪਰ ਅਸੀਂ ਇੱਕ ਝਲਕ ਵੇਖਦੇ ਹਾਂ ਛੋਟੇ ਸਿੱਧੂ ਦੇ ਵਿੱਚੋਂ ਵੱਡੇ ਸਿੱਧੂ ਮੂਸੇਵਾਲੇ ਦੀ। ਤਾਂ ਇਹ ਸ਼ੁਭਦੀਪ ਸਿੰਘ ਦੇ ਤਾਇਆ ਜੀ ਚਮਕੌਰ ਸਿੰਘ ਨੇ ਕਿਹਾ। ਤੇ ਜਿੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਠੱਠ ਮਾਰਦਾ ਇਕੱਠ ਮੂਸਾ ਪਿੰਡ ਦੇ ਵਿੱਚ, ਮਾਨਸਾ ਜ਼ਿਲ੍ਹੇ ਦਾ ਪਿੰਡ ਮੂਸਾ, ਜਿੱਥੇ ਸਿੱਧੂ ਮੂਸੇਵਾਲੇ ਨੇ ਜਨਮ ਲਿਆ, ਜਿੱਥੋਂ ਮਿੱਟੀ ਦੇ ਵਿੱਚੋਂ ਉੱਠ ਕੇ ਵਰਲਡ ਵਾਈਡ ਉਹਨੇ ਆਪਣਾ ਨਾਮ ਕਮਾਇਆ, ਬਿਲਬੋਰਡ ਤੱਕ ਪਹੁੰਚਿਆ ਤੇ ਉਸ ਤੋਂ ਬਾਅਦ ਅਖੀਰ ਮੂਸੇ ਪਿੰਡ ਦੇ ਵਿੱਚ ਆ ਕੇ ਹੀ ਉਹਨਾਂ ਨੇ ਆਪਣਾ ਰਹਿਣ ਬਸੇਰਾ, ਰਹਿਣ ਟਿਕਾਣਾ ਬਣਾਇਆ, ਹਵੇਲੀ ਪਾਈ ਤੇ ਆਪਣੇ ਸ਼ਬਦਾਂ ਦੇ ਵਿੱਚ ਵੀ ਕਹਿੰਦਾ ਸੀ ਕਿ ਬੰਬੇ ਬੁੰਬੇ ਵਾਲੇ ਮਿੱਠੀਏ ਮੂਸੇ ਪਿੰਡ ਆਉਣ ਲਾਤੇ ਨਹੀਂ। ਸੋ ਇਹਨਾਂ ਸ਼ਬਦਾਂ ਕਰਕੇ ਮੂਸਾ ਪਿੰਡ ਪੂਰੇ ਵਰਲਡ ਦੇ ਵਿੱਚ ਮਸ਼ਹੂਰ ਹੋਇਆ। ਤਾਂ ਅੱਜ ਉਸ ਮੂਸੇ ਪਿੰਡ ਦੇ ਵਿੱਚ ਕਿਤੇ ਨਾ ਕਿਤੇ ਇੱਕ ਦੁਖਦਾਈ ਲਹਿਰ ਹੈ, ਕਿਤੇ ਨਾ ਕਿਤੇ ਅੱਖਾਂ ਨਮ ਹੋ ਰਹੀਆਂ ਨੇ। ਖਾਸ ਕਰਕੇ ਜਿਹੜਾ ਸਮਾਗਮ ਮਨਾਇਆ ਜਾ ਰਿਹਾ, ਸਮਾਗਮ ਉਸ ਜਗ੍ਹਾ ਤੇ ਮਨਾਇਆ ਜਾ ਰਿਹਾ ਜਿੱਥੇ ਸਿੱਧੂ ਮੂਸੇਵਾਲੇ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ, ਜਿੱਥੇ ਸਿੱਧੂ ਮੂਸੇਵਾਲੇ ਦੀ ਇੱਕ ਜਗ੍ਹਾ ਵੀ ਬਣੀ ਹੈ, ਉਹਨਾਂ ਦਾ ਬੁੱਤ ਲਾਇਆ ਗਿਆ। ਉੱਥੇ ਇੱਕ ਪੂਰੇ ਲੋਕ ਦਰਸ਼ਨ ਕਰਨ ਲਈ ਆਉਂਦੇ ਨੇ, ਲੋਕ ਮਿਲਣ ਲਈ ਆਉਂਦੇ ਨੇ, ਇੱਕ ਬਾਜ਼ਾਰ ਵੀ ਉੱਥੇ ਸਥਾਪਿਤ ਹੋ ਗਿਆ। ਉਹਨਾਂ ਦੁਕਾਨਾਂ ਦੇ ਉੱਪਰ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ, ਮੂਸੇਵਾਲੇ ਨਾਲ ਸੰਬੰਧਿਤ ਹਰ ਇੱਕ ਚੀਜ਼, ਅਸੈਸਰੀਜ਼ ਉੱਥੇ ਮਿਲਦੀਆਂ ਨੇ। ਸੋ ਆਪਣੇ ਆਪ ਦੇ ਵਿੱਚ ਇਹ ਮੂਸਾ ਪਿੰਡ ਪੂਰੇ ਵਰਲਡ ਵਾਈਡ ਜਿਹੜਾ ਪ੍ਰਸਿੱਧੀ ਖੱਟ ਗਿਆ। ਸੋ ਅੱਜ ਸਿੱਧੂ ਮੂਸੇਵਾਲੇ ਦੀ ਤੀਸਰੀ ਵਰਸ਼ੀ ਹੈ। ਤੀਸਰੀ ਵਰਸ਼ੀ ਦੇ ਉੱਪਰ ਉਹਦੇ ਚਾਹਣ ਵਾਲੇ ਜਿੱਥੇ ਉਹਨੂੰ ਮਿਸ ਕਰ ਰਹੇ ਨੇ, ਉਹਨਾਂ ਦੇ ਮਨਾਂ ਦੇ ਵਿੱਚ ਦੁੱਖ ਹੈ, ਉੱਥੇ ਬਹੁਤ ਸਾਰੇ ਸਵਾਲ ਬਣਦੇ ਨੇ। ਸਵਾਲ ਸਿਸਟਮ ਨੂੰ, ਸਵਾਲ ਸਰਕਾਰਾਂ ਨੂੰ, ਸਵਾਲ ਇਸ ਕਰਕੇ ਕਿਉਂਕਿ ਜਦੋਂ 29 ਮਈ 2022 ਨੂੰ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ, ਉਸ ਤੋਂ 1-2 ਦਿਨ ਪਹਿਲਾਂ ਸਰਕਾਰ ਨੇ ਪੰਜਾਬ ਦੇ ਬਹੁਤ ਵੱਡੀਆਂ ਹਸਤੀਆਂ, ਪੰਜਾਬ ਦੀਆਂ ਬਹੁਤ ਵੱਡੀਆਂ ਹਸਤੀਆਂ ਜਿਨ੍ਹਾਂ ਦੇ ਵਿੱਚ ਧਾਰਮਿਕ ਹਸਤੀਆਂ ਸੀ, ਰਾਜਨੀਤਿਕ ਹਸਤੀਆਂ ਸੀ, ਗਾਇਕੀ ਖੇਤਰ ਨਾਲ ਹਸਤੀਆਂ ਸੀ, ਉਹਨਾਂ ਨੂੰ VVIP ਕਹਿ ਕੇ ਉਹਨਾਂ ਦੀ ਸੁਰੱਖਿਆ ਘਟਾਈ ਗਈ ਸੀ। ਜਦੋਂ ਉਹਨਾਂ ਦੀ ਸੁਰੱਖਿਆ ਘਟਾਈ ਗਈ, ਉਹਨਾਂ ਦੀ ਸਿਕਿਉਰਿਟੀ ਵਾਪਸ ਲਈ ਗਈ, ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦੇ ਬਹੁਤ ਨੇੜਲੇ ਇੱਕ ਨੁਮਾਇੰਦੇ, ਜੋ ਪਿਛਲੇ ਲੰਬੇ ਸਮੇਂ ਤੋਂ ਪੱਤਰਕਾਰਤਾ 'ਚ ਵੀ ਵਿਚਰੇ ਨੇ, ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਪਾ ਕੇ ਇਹ ਜਾਣਕਾਰੀ ਸਾਂਝੀ ਕੀਤੀ ਕਿ ਇਹਨਾਂ ਇਹਨਾਂ ਹਸਤੀਆਂ ਦੀ ਸੁਰੱਖਿਆ ਵਾਪਸ ਲਈ ਗਈ ਆ, ਜ਼ੈਡ ਸਿਕਿਉਰਿਟੀ ਘਟਾ ਦਿੱਤੀ ਗਈ ਹੈ ਤੇ ਉਹਨਾਂ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਵੀ ਨਾਮ ਸੀ। ਔਰ ਉਸ ਤੋਂ ਬਾਅਦ ਅਗਲੇ ਦਿਨ ਹੀ ਸਿੱਧੂ ਮੂਸੇਵਾਲੇ ਦੇ ਉੱਪਰ ਅਟੈਕ ਹੁੰਦਾ, ਉਹਨਾਂ ਦਾ ਕਤਲ ਹੁੰਦਾ ਹੈ। ਉਸ ਤੋਂ ਬਾਅਦ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਆ, ਇਨਸਾਫ ਮਿਲ ਨਹੀਂ ਰਿਹਾ। ਉਹਨਾਂ ਦੇ ਪਰਿਵਾਰਕ ਮੈਂਬਰ ਸੰਤੁਸ਼ਟ ਨਹੀਂ ਹਨ, ਪਰਿਵਾਰਕ ਮੈਂਬਰ ਕਿਤੇ ਨਾ ਕਿਤੇ ਨਾਰਾਜ਼ ਨੇ ਸਰਕਾਰ ਤੋਂ, ਮੁੱਖ ਮੰਤਰੀ ਤੋਂ, ਮੌਜੂਦਾ ਸਿਸਟਮ ਤੋਂ, ਪ੍ਰਸ਼ਾਸਨ ਤੋਂ। ਤਾਂ ਉਹ ਇੱਥੋਂ ਤੱਕ ਦੋਸ਼ ਲਾਉਂਦੇ ਨੇ ਕਿ ਸਾਡੀਆਂ ਫਾਈਲਾਂ ਡੀਸੀ ਦਫ਼ਤਰ ਤੋਂ ਅੱਗੇ ਨਹੀਂ ਜਾ ਰਹੀਆਂ, ਅਸੀਂ ਕੋਰਟਾਂ ਕਚਹਿਰੀਆਂ ਦੇ ਗੇੜੇ ਮਾਰ ਕੇ ਥੱਕ ਗਏ ਹਾਂ। ਪਿਛਲੀ ਪੇਸ਼ੀ ਤੇ ਤਾਂ ਬਲਕੌਰ ਸਿੰਘ ਸਿੱਧੂ ਮੂਸੇਵਾਲੇ ਦੇ ਪਿਤਾ ਤਰੀਕ ਤੇ ਵੀ ਨਹੀਂ ਗਏ ਸਨ ਤੇ ਚਮਕੌਰ ਸਿੰਘ ਉਹਨਾਂ ਦੇ ਤਾਇਆ ਜੀ ਨੇ ਵੱਡੇ ਦੋਸ਼ ਲਾਏ ਆ ਕਿ ਹੁਣ ਅਸੀਂ ਰਾਜਨੀਤੀ 'ਚ ਆਵਾਂਗੇ, ਰਾਜਨੀਤੀ 'ਚ ਆ ਕੇ ਸਾਡੇ ਕੋਲ ਇੱਕ ਆਖਰੀ ਇੱਕ ਇਹ ਹਥਿਆਰ ਬਚਿਆ ਜਾਂ ਆਖਰੀ ਇੱਕ ਉਮੀਦ ਬਚੀ ਆ ਕਿ ਅਸੀਂ ਖੁਦ ਰਾਜਨੀਤੀ 'ਚ ਆਈਏ, ਚੋਣ ਲੜੀਏ, ਸਿਸਟਮ ਦੇ ਵਿੱਚ ਆ ਕੇ ਅਸੀਂ ਆਪਣੇ ਪੁੱਤ ਲਈ ਇਨਸਾਫ ਮੰਗੀਏ। ਤਾਂ ਇਨਸਾਫ ਕਿਉਂ ਨਹੀਂ ਮਿਲ ਰਿਹਾ? ਕਿੱਥੇ ਕਮੀ ਹੈ? ਸਰਕਾਰਾਂ ਜਾਂ ਕਹਿ ਲਈਏ ਕਿ ਇਨਸਾਫ ਦੇਣਾ ਨਹੀਂ ਚਾਹੁੰਦੀਆਂ, ਜਾਂ ਸਰਕਾਰਾਂ ਨੂੰ ਜਾਂ ਲੀਡਰਾਂ ਨੂੰ ਕਿਤੇ ਨਾ ਕਿਤੇ ਆਪਣਾ ਡਰ ਸਤਾ ਰਿਹਾ, ਜਾਂ ਕਿਤੇ ਨਾ ਕਿਤੇ ਜਿਹੜਾ ਉਹ ਗੈਂਗਸਟਰਵਾਦ ਹੈ, ਜਿਹੜੇ ਗੈਂਗਸਟਰ ਨੇ ਉਹ ਸਰਕਾਰਾਂ ਤੋਂ ਵੀ ਉੱਪਰ ਨੇ, ਸਰਕਾਰਾਂ ਨੂੰ ਵੀ ਆਪਣੇ ਕਿਤੇ ਨਾ ਕਿਤੇ ਸਕੰਜੇ 'ਚ ਲਈ ਬੈਠੇ ਨੇ। ਬਹੁਤ ਸਵਾਲ ਉੱਠਦੇ ਨੇ, ਸਵਾਲ ਕਰਨੇ ਬਣਦੇ ਨੇ ਸਿਸਟਮ ਨੂੰ, ਸਰਕਾਰਾਂ ਨੂੰ। ਤੁਹਾਡਾ ਇਸ ਸਾਰੇ ਅੱਜ ਦੇ ਇਸ ਦ੍ਰਿਸ਼ ਬਾਰੇ ਕੀ ਵਿਚਾਰ ਹੈ? ਸਿੱਧੂ ਮੂਸੇਵਾਲੇ ਨੂੰ ਇਨਸਾਫ ਕਿਉਂ ਨਹੀਂ ਮਿਲ ਰਿਹਾ? ਤੁਸੀਂ ਕੀ ਸੋਚਦੇ ਹੋ? 3 ਸਾਲ ਬੀਤਣ ਤੋਂ ਬਾਅਦ ਵੀ ਸਰਕਾਰਾਂ ਦੀ ਕਾਰਗੁਜ਼ਾਰੀ, ਖਾਸ ਕਰਕੇ ਜਾਂਚ ਦੀ ਕਾਰਗੁਜ਼ਾਰੀ ਕਿੱਥੇ ਖੜ੍ਹੀ ਹੈ? ਆਪਣੇ ਪ੍ਰਤੀਕਰਮ ਸਾਨੂੰ ਜ਼ਰੂਰ ਦੱਸਿਓ। ਧੰਨਵਾਦ।